ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋਵੋਗੇ? ਅਸੀਂ ਵੀ ਠੀਕ ਹਾਂ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਸੱਤ ਵੱਜ ਗਏ, ਹੁਣ ਉੱਠਦੇ ਆ। ਬਹੁਤ ਠੰਡ ਹੋਈ ਪਈ ਆ, ਤਾਂ ਧੁੰਦ ਬਹੁਤ ਆ ਬਾਹਰ। ਕੰਮ ਕਰਦੇ ਆ ਉੱਠ ਕੇ, ਗੇਟ ਖੋਲ ਕੇ। ਬਾਹਰ ਵੇਖੋ, ਧੁੰਦ ਬਹੁਤ ਆ, ਮੌਸਮ ਗਰਮੀ ਆ ਜਾਂਦੀ ਆ, ਜ਼ੋਰ ਜ਼ੋਰ ਦੀ ਫੇਰਨੀ ਪੈਂਦੀ ਆ। ਠੰਡ 'ਚ ਵੀ ਗਰਮੀ ਆਉਣ ਲੱਗ ਜਾਂਦੀ ਮੁੜਕਾ। ਬੜਾ ਜ਼ੋਰ ਲੈਂਦੀ ਆ ਬੋਕਰ, ਜਦੋਂ ਫੇਰੀਏ ਜ਼ੋਰ ਜ਼ੋਰ ਦੀ। ਅੱਜ ਮੈਂ ਨਾ ਸਫਾਈ ਕਰ ਲਾਂ ਬੈਠਕ ਦੀ, ਸੋਫੇ ਇੱਧਰ ਲਾ ਦਿੰਨੇ ਆਪਾਂ, ਇੱਧਰ ਇੱਧਰ ਵਿਹਲੀ ਸੋਫੇ ਲਾ ਕੇ ਤੇ ਇੱਧਰੋਂ ਵਿਹਲੀ ਹੋ ਜੂਗੀ, ਫਿਰ ਮੰਜਾ ਇੱਧਰ ਲਾ ਦਾਂਗੇ, ਫਿਰ ਮਸ਼ੀਨ ਲਾਵਾਂਗੇ ਇੱਥੇ। ਸੋਫਿਆਂ ਦੇ ਥੱਲੇ ਹੀ ਗੰਦ ਵੱਜ ਜਾਂਦਾ। ਚਲੋ, ਅੱਜ ਤਾਂ ਸਫਾਈ 'ਚ ਹੀ ਸਾਰਾ ਦਿਨ ਲੰਘ ਜਾਣਾ। ਬਹੁਤ ਗੰਦ ਵੱਜਿਆ ਪਿਆ। ਕੱਪੜੇ ਸਿਉਂਦੇ ਸਿਉਂਦੇ ਘਰੇ ਹੀ ਗੰਦ ਮਾਰ ਲਈਦਾ। ਬਹੁਤ ਖਲਾਰੇ ਖਿਲਰੇ ਪਏ ਆ। ਅੱਜ ਤਾਂ ਸਾਰਾ ਦਿਨ ਸਫਾਈ 'ਚ ਹੀ ਲੰਘ ਜਾਣਾ। ਲੈ, ਫਰਸ਼ ਸਾਰੀ ਖਰਾਬ ਹੋਈ ਪਈ ਜਾਂਦੀ ਆ। ਵੱਜਾ ਪਿਆ, ਮੈਂ ਕਿਹਾ ਸਾੜ ਦਈਏ। ਉਹ ਵੀ ਚੱਕ ਲਿਆ ਉੱਥੋਂ, ਮਾੜਾ ਹੀ ਜੁੜ ਜਾਂਦਾ ਇੱਕ ਘਾਹ ਜਿਹਾ ਵਾੜੀ ਸਵਾਰੀ ਸੀ। ਕਿਹੜਾ? ਅਸੀਂ ਆ ਕੇ ਅੱਗ ਲਾ ਦਈਏ, ਬਾਹਲਾ ਗੰਦ ਜਿਹਾ ਵੱਜਿਆ ਪਿਆ। ਉਹ ਚੱਕ ਲਿਆ, ਉਹ ਸਾਰਾ ਪਿਆ, ਸਾਰਾ ਇਕੱਠਾ ਕਰ ਦੇ।
ਦੂਜਾ ਉਹ ਵੀ ਉਹ ਪਰੇ ਪਰੇ ਮਾਰ ਉਹ ਤੋਂ ਰਿਹਾਇਸ਼ ਮਾਰ ਲਿਆ ਬੋਕਰ।
ਬਾਲਣ ਲਿਆਵਾਂ, ਅੱਗ ਮਚਾ ਗਈ।
ਦੇਖੋ, ਸਫਾਈ ਕਰਨ ਵਾਲੀ ਹੋਈ ਪਈ ਬਰਾਂਡੇ 'ਚ ਵੀ। ਭਰਿਆ ਪਿਆ ਬਰਾਂਡਾ ਗੰਦ ਦਾ, ਸਾਰਾ ਖਲਾਰਾ। ਪਾਣੀ ਗਰਮ ਦੇ ਨਾਲ ਭਾਂਡੇ ਨਹੀਂ ਧੋਤੇ। ਲਈ ਅਸੀਂ ਟੂਟੀ ਲਵਾਈ ਹੈ ਬਈ, ਪਾਣੀ ਪਾਉਣ ਨੂੰ ਸੌਖਾ ਹੋ ਜਾਂਦਾ।
ਆ ਗਵਾਰੇ ਦਾ ਬੈਠ ਹੈ ਤੇ ਕਾਹਦਾ ਹੈ ਜੀ?
ਹਜੇ ਪੀ ਰਹਿੰਦੇ ਆ ਲਾਉਣ ਵਾਲੇ ਸਬਜ਼ੀ। ਆ ਤਾਂ ਚੌਲੇ ਆ, ਗਵਾਰੇ, ਗਵਾਰਾ
ਚਲੇ ਤੇ ਆਹ
ਆ ਵੀ ਗਵਾਰਾ ਆ, ਚੌਲੇ ਹੋਣਗੇ ਫਿਰ।
ਗਵਾਰਾ ਹੀ ਹੈ।
ਆ ਗਵਾਰਾ
ਤੇ ਆਹ ਕੀ ਹੈ ਫਿਰ?
ਆ, ਚੌਲੇ ਆ।
ਚੌਲੇ।
ਬਣਾਏ ਆ ਮੇਥਰਿਆਂ ਦੀ ਸਬਜ਼ੀ ਬਣਾਵਾਂਗੇ ਭੁਰਜੀ, ਵਧੀਆ ਲੱਗਦੀ ਹੁਣ ਤਾਂ, ਕਰਾਰੀ ਕਰਾਰੀ ਲੱਗਦੀ। ਮੈਂ ਆਖਿਆ ਚੱਲ ਇੱਕ ਪਾਸੋਂ ਕੱਢ ਲਈਏ, ਮੁੜ ਕੇ ਸਬਜ਼ੀ ਗਰਮੀ ਵਾਲੀ ਬੀਜੀ ਜਾਊ। ਢਾਣੀ ਤੇ ਗਏ ਚਲੇ, ਲੇਟ ਹੀ ਹੋ ਗਏ ਸਬਜ਼ੀ ਨੂੰ। ਹੁਣ ਲੱਗਦਾ ਚੀਰ ਕੇ ਤੇ ਬਣਾ ਲਈਏ। ਮੇਥਰੇ ਚੀਰਨ ਲੇਟ ਹੋ ਗਈ ਸਬਜ਼ੀ ਬਣਾਉਣੀ ਮੇਥਰਿਆਂ ਦੀ ਭੁਰਜੀ। ਕੰਮਾਂ 'ਚ ਬਸ ਨਾ ਭੱਜੋ ਬਣਾਈ ਜਾਂਦੇ ਆ। ਹੁਣ ਅਸੀਂ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਆ ਤੇ ਸਵੇਰੇ ਮਿਲਾਂਗੇ ਨਵੇਂ ਬਲੌਗ ਨਾਲ। ਤੁਸੀਂ ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਆ ਕਰੋ ਦੱਬ ਕੇ। ਵੀਡੀਓ ਵੇਖ ਲੈਂਦੇ ਆ ਤੁਸੀਂ।